ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
Gurdaspur ਦੇ ਪਿੰਡ ਆਲੋਵਾਲ 'ਚ ਨਰਿੰਦਰ ਕੌਰ self help group ਦੀ ਪ੍ਰਧਾਨ ਸੀ, ਪਰ ਅਚਾਨਕ ਨਰਿੰਦਰ ਨੇ ਜ਼ਹਿਰ ਖਾ ਖੁਦਕੁਸ਼ੀ ਕਰ ਲਈ ਤੇ ਪਿੱਛੇ ਛੱਡ ਗਈ suicide ਨੋਟ। ਖੁਦਕੁਸ਼ੀ ਨੋਟ 'ਚ ਨਰਿੰਦਰ ਨੇ ਗਰੁੱਪ ਦੀਆਂ 7 ਔਰਤਾਂ, ਪਿੰਡ ਦੇ ਸਾਬਕਾ ਸਰਪੰਚ ਅਤੇ ਮੌਜੂਦਾ ਸਰਪੰਚ ਨੂੰ ਆਪਣੀ ਮੌਤ ਲਈ ਜ਼ਿੰਮੇਵਾਰ ਠਹਿਰਾਇਆ। ਦਰਅਸਲ ਕੁਝ ਸਮਾਂ ਪਹਿਲਾਂ ਪਿੰਡ ਦੇ self help group 'ਚ ਪੈਸਿਆਂ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ। ਇਲਜ਼ਾਮ ਨੇ ਕਿ ਪਿੰਡ ਦੇ ਸਰਪੰਚ ਨੇ ਵਿਵਾਦ ਸੁਲਝਾਉਣ ਦੀ ਬਜਾਏ ਗਰੁੱਪ ਪ੍ਰਧਾਨ ਨਰਿੰਦਰ ਨੂੰ ਤੰਗ ਪਰੇਸ਼ਾਨ ਕੀਤਾ।
ਇਹਨਾਂ ਤੇ ਦਬਾਅ ਪਾਇਆ ਸਰਪੰਚ ਨੇ ਤੇ ਸੱਤਾਂ ਬੀਬੀਆਂ ਨੇ, ਤੇ ਜਿਨ੍ਹਾਂ ਦੀ ਟੈਨਸ਼ਨ ਲੈ ਕੇ ਨਾ ਇਹਨਾਂ ਨੇ ਮਤਲਬ ਦਵਾਈ ਖਾ ਲਈ। ਇਹਨੂੰ ਧਮਕੀ ਦਿੱਤੀ ਸਰਪੰਚ ਨੇ ਤੇ ਸੱਤਾਂ ਬੀਬੀਆਂ ਨੇ ਵੀ ਮੈਂ ਤੁਹਾਨੂੰ ਜੇਲ੍ਹ ਕਰਾ ਦੇਣੀ ਆ, ਤਾਂ ਤੇਰੇ ਮੁੰਡੇ ਨੂੰ ਵੀ ਜੇਲ੍ਹ ਕਰਾ ਦੇਣੀ ਆ, ਤੈਨੂੰ ਵੀ ਕਰਾ ਦੇਣੀ ਆ, ਤੁਹਾਨੂੰ ਇਹ 5 ਲੱਖ ਰੁਪਈਆ ਦੇਣਾ ਪੈਣਾ ਵਾ।
ਕੀ ਧਮਕੀ ਦਿੱਤੀ?
ਪੁਲਿਸ ਨੇ 9 ਲੋਕਾਂ ਤੇ ਮਾਮਲਾ ਦਰਜ ਕਰ ਲਿਆ ਹੈ, ਪਰ ਅਜੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਹੋ ਪਾਈ ਹੈ ਤੇ ਪੁਲਿਸ ਤੇ ਲੱਗ ਰਹੇ ਨੇ ਢਿੱਲੀ ਕਾਰਵਾਈ ਦੇ ਇਲਜ਼ਾਮ।
ਇਹਦੇ ਵਿੱਚ 7 ਲੇਡੀਜ਼ ਨੇ, ਇੱਕ ਮੌਜੂਦਾ ਸਰਪੰਚ ਰੌਣਕੀ ਰਾਮ ਤੇ ਇੱਕ ਸਾਬਕਾ ਸਰਪੰਚ ਆ, ਤੇ ਉਸੇ ਵੇਲੇ ਤੁਰੰਤ ਕਾਰਵਾਈ ਕਰਦਿਆਂ ਪਰਚਾ ਦਰਜ ਕਰਤਾ। ਮੁਲਜ਼ਮਾਂ ਦੀ ਭਾਲ ਜਾਰੀ ਆ ਤੇ ਅਗਲੀ ਕਾਰਵਾਈ ਸ਼ੁਰੂ ਆ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.